ਪੰਜਾਬ ਦੀ ਮਿੱਟੀ ਨੇ ਜਦੋਂ ਵੀ ਸ਼ੇਰਾਂ ਨੂੰ ਜਨਮ ਦਿੱਤਾ ਹੈ, ਉਹਨਾਂ 'ਚ ਸਭ ਤੋਂ ਉੱਚਾ ਨਾਮ ਹੋਇਆ ਹੈ ਮਹਾਰਾਜਾ ਰਣਜੀਤ ਸਿੰਘ ਦਾ, ਜਿਸ ਨੇ ਹਿੰਮਤ ਅਤੇ ਦਰਿਆ ਦਿਲ ਨਾਲ ਖਾਲਸਾ ਰਾਜ ਖੜ੍ਹਾ ਕੀਤਾ ਤੇ ਸਾਬਤ ਕਰ ਦਿੱਤਾ ਕਿ ਰਾਜ ਤਲਵਾਰ ਨਾਲ ਨਹੀਂ, ਸਗੋਂ ਇਨਸਾਫ ਨਾਲ ਹੁੰਦਾ ਹੈ। ਮਹਾਰਾਜਾ ਰਣਜੀਤ ਸਿੰਘ ਦਾ ਜਨਮ ਦੋ ਨਵੰਬਰ ਸਤਾਰਾਂ ਸੌ ਅੱਸੀ ਈਸਵੀ ਨੂੰ ਪਿੰਡ ਗੁਜਰਾਂਵਾਲਾ ਵਿਖੇ ਹੋਇਆ। ਉਹਨਾਂ ਦੇ ਪਿਤਾ ਦਾ ਨਾਮ ਮਹਾਂ ਸਿੰਘ ਅਤੇ ਮਾਤਾ ਦਾ ਨਾਮ ਸਰਦਾਰਨੀ ਰਾਜ ਕੌਰ ਸੀ। ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਨਮ ਹੋਇਆ ਤਾਂ ਪਿਤਾ ਮਹਾਂ ਸਿੰਘ ਨੇ ਬਹੁਤ ਖੁਸ਼ੀ ਮਨਾਈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਨੁਸਾਰ ਇਹਨਾਂ ਦਾ ਨਾਮ ਰੱਖਿਆ ਗਿਆ। ਜਨਮ ਤੋਂ ਹੀ ਮਹਾਰਾਜਾ ਰਣਜੀਤ ਸਿੰਘ ਜੀ ਬਹੁਤ ਸੁੰਦਰ ਅਤੇ ਤੇਜਸਵੀ ਸਨ, ਪਰ ਇਹ ਸੁੰਦਰਤਾ ਬਹੁਤਾ ਚਿਰ ਨਾ ਰਹੀ। ਜਨਮ ਤੋਂ ਥੋੜ੍ਹਾ ਸਮਾਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੂੰ ਸਮੋਲ ਪੌਕਸ ਦੀ ਬਿਮਾਰੀ ਹੋਣ ਕਾਰਨ ਇੱਕ ਅੱਖ ਦੀ ਰੋਸ਼ਨੀ ਚਲੀ ਗਈ ਸੀ। ਬਿਮਾਰੀ ਬਹੁਤ ਭਿਆਨਕ ਸੀ। ਮਹਾਰਾਜਾ ਰਣਜੀਤ ਸਿੰਘ ਅਜੇ ਗਿਆਰਾਂ ਸਾਲ ਦੇ ਸੀ ਕਿ ਉਹਨਾਂ ਨੂੰ ਇੱਕ ਲੜਾਈ ਦੇ ਵਿੱਚ ਸ਼ਾਮਲ ਹੋਣਾ ਪਿਆ। ਸਰਦਾਰ ਗੁਜਰਾਤ ਦਾ ਇਲਾਕਾ ਸਰਦਾਰ ਮਹਾਂ ਸਿੰਘ ਦੇ ਅਧੀਨ ਸੀ, ਪਰ ਉਹਨਾਂ ਨੇ ਸਾਹਿਬ ਸਿੰਘ ਨੂੰ ਉਸ ਦਾ ਹਾਕਮ ਥਾਪਿਆ ਹੋਇਆ ਸੀ। ਸਾਲ ਸਤਾਰਾਂ ਸੌ ਇਕਾਨਵੇਂ ਈਸਵੀ ਵਿੱਚ ਜਦ ਮਹਾਂ ਸਿੰਘ ਨੇ ਆਪਣੇ ਅਹਿਲਕਾਰ ਪਾਸੋਂ ਮਾਲੀਆ ਉਗਰਾਉਣ ਲਈ ਭੇਜੇ ਤਾਂ ਸਾਹਿਬ ਸਿੰਘ ਨੇ ਉਹਨਾਂ ਨੂੰ ਮਾਲੀਆ ਦੇਣ ਤੋਂ ਇਨਕਾਰ ਕਰ ਦਿੱਤਾ। ਸਾਹਿਬ ਮਹਾਂ ਸਿੰਘ ਕੋਲ ਹੁਣ ਯੁੱਧ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ ਸੀ। ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਨਾਲ ਲਿਆ ਅਤੇ ਗੁਜਰਾਤ ਉੱਤੇ ਹਮਲਾ ਕਰ ਦਿੱਤਾ। ਸਾਹਿਬ ਸਿੰਘ ਨੂੰ ਪਤਾ ਲੱਗਾ ਕਿ ਸਰਦਾਰ ਮਹਾਂ ਸਿੰਘ ਫੌਜ ਲੈ ਕੇ ਗੁਜਰਾਤ ਵੱਲ ਆ ਰਿਹਾ ਹੈ ਤਾਂ ਉਹ ਸੋਧਰਾਂ ਦੇ ਕਿਲ੍ਹੇ ਵਿੱਚ ਜਾ ਲੁਕਿਆ। ਮਹਾਂ ਸਿੰਘ ਦੀਆਂ ਫੌਜਾਂ ਨੇ ਕਿਲ੍ਹੇ ਨੂੰ ਚਾਰੋਂ ਪਾਸੋਂ ਘੇਰ ਲਿਆ, ਪਰ ਅਜੇ ਜਿੱਤ ਨਸੀਬ ਨਾ ਹੋਈ। ਰਾਸ਼ਨ ਪਾਣੀ ਵੀ ਫੌਜ ਨੂੰ ਨਹੀਂ ਮਿਲ ਰਿਹਾ ਸੀ। ਨਾ ਮਿਲਣ ਕਾਰਨ ਮਹਾਂ ਸਿੰਘ ਵੀ ਬਿਮਾਰ ਹੋ ਗਏ। ਉਹਨਾਂ ਨੂੰ ਪੇਚਿਸ਼ ਲੱਗ ਗਏ। ਬਿਮਾਰੀ ਦਿਨ ਬ ਦਿਨ ਵੱਧਦੀ ਗਈ, ਇੱਥੋਂ ਤੱਕ ਕਿ ਮਹਾਂ ਸਿੰਘ ਆਪਣੇ ਜੀਵਨ ਜੀਣ ਦੀ ਆਸ ਵੀ ਛੱਡ ਬੈਠੇ ਸਨ। ਉਹਨਾਂ ਨੇ ਇਸ ਫੌਜ ਦੀ ਵਾਗਡੋਰ ਮਹਾਰਾਜਾ ਰਣਜੀਤ ਸਿੰਘ ਨੂੰ ਸੌਂਪੀ ਅਤੇ ਆਪ ਵਾਪਸ ਪਿੰਡ ਗੁਜਰਾਂਵਾਲਾ ਵਿਖੇ ਪਰਤ ਆਏ। ਮਹਾਰਾਜਾ ਰਣਜੀਤ ਸਿੰਘ ਘਬਰਾਏ ਨਹੀਂ। ਉਹਨਾਂ ਨੇ ਇਸ ਘੇਰੇ ਨੂੰ ਹੋਰ ਵੀ ਮਜ਼ਬੂਤ ਕਰ ਦਿੱਤਾ। ਕੁਝ ਦਿਨ ਬੀਤ ਜਾਣ ਮਗਰੋਂ ਇਹ ਖਬਰ ਮਿਲੀ ਕਿ ਕਰਮ ਸਿੰਘ ਅਤੇ ਜੋਧ ਸਿੰਘ ਉਹਨਾਂ ਦੀ ਅਗਵਾਈ ਵਿੱਚ ਘੇਰੇ ਨੂੰ ਤੋੜਨ ਲਈ ਆ ਰਹੇ ਹਨ। ਮਹਾਰਾਜਾ ਰਣਜੀਤ ਸਿੰਘ ਨੇ ਬਹੁਤ ਫੁਰਤੀ ਵਰਤੀ ਅਤੇ ਦੁਸ਼ਮਣਾਂ ਦੀ ਫੌਜ ਨੂੰ ਰਾਹ ਵਿੱਚ ਰੋਕਣ ਦੀ ਯੋਜਨਾ ਬਣਾਈ। ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਫੌਜ ਨੂੰ ਨਾਲ ਲਿਜਾ ਕੇ ਦੂਰ ਹੀ ਜੰਗਲ ਵਿੱਚ ਇਸ ਫੌਜ ਨੂੰ ਰੋਕ ਲਿਆ ਅਤੇ ਇਸ ਹਮਲੇ ਤੋਂ ਡਰਦੇ ਕਰਮ ਸਿੰਘ ਅਤੇ ਜੋਧ ਸਿੰਘ ਮੈਦਾਨ ਛੱਡ ਕੇ ਭੱਜ ਗਏ। ਜ਼ਬਰਦਸਤੀ ਹਮਲਾ ਹੋਣ ਕਾਰਨ ਬਹੁਤ ਸਾਰੇ ਨੌਜਵਾਨ ਮਾਰੇ ਗਏ। ਰਣਜੀਤ ਸਿੰਘ ਆਪਣੀ ਫੌਜ ਨੂੰ ਲੈ ਕੇ ਵਾਪਸ ਕਿਲ੍ਹੇ ਕੋਲ ਆ ਗਿਆ ਅਤੇ ਕਿਲ੍ਹੇ ਉੱਪਰ ਤੋਪਾਂ ਗੋਲਿਆਂ ਨਾਲ ਹਮਲਾ ਕਰ ਦਿੱਤਾ। ਅਖੀਰ ਸਾਹਿਬ ਸਿੰਘ ਭੰਗੀ ਮਾਲੀਆ ਦੇਣ ਲਈ ਮੰਨ ਗਿਆ। ਮਹਾਰਾਜਾ ਰਣਜੀਤ ਸਿੰਘ ਨੇ ਸਾਹਿਬ ਸਿੰਘ ਨੂੰ ਮਾਫ਼ ਕਰ ਦਿੱਤਾ ਅਤੇ ਫਿਰ ਤੋਂ ਫਿਰ ਤੋਂ ਗੁਜਰਾਤ ਦਾ ਹਾਕਮ ਥਾਪ ਦਿੱਤਾ। ਉਹਨਾਂ ਨੇ ਗੁਜਰਾਤ ਦੇ ਬਾਹਰ ਫੌਜਾਂ ਦਾ ਦੌਰਾ ਕੀਤਾ ਅਤੇ ਸਾਹਿਬ ਸਿੰਘ ਭੰਗੀ ਨੂੰ ਆਦੇਸ਼ ਦਿੱਤਾ ਕਿ ਫੌਜ ਲਈ ਰਾਸ਼ਨ ਪਾਣੀ ਦਾ ਪ੍ਰਬੰਧ ਕੀਤਾ ਜਾਵੇ। ਸਾਹਿਬ ਸਿੰਘ ਨੇ ਫੌਜ ਦੀ ਬੜੀ ਸੇਵਾ ਕੀਤੀ ਅਤੇ ਬਣਦਾ ਮਾਲੀਆ ਵੀ ਮਹਾਰਾਜਾ ਰਣਜੀਤ ਸਿੰਘ ਨੂੰ ਦਿੱਤਾ। ਮਹਾਰਾਜਾ ਰਣਜੀਤ ਸਿੰਘ ਦੀ ਇਹ ਪਹਿਲੀ ਲੜਾਈ ਸੀ ਅਤੇ ਪਹਿਲੀ ਜਿੱਤ ਸੀ, ਜੋ ਕਿ ਉਹਨਾਂ ਨੇ ਗਿਆਰਾਂ ਸਾਲ ਦੀ ਉਮਰ ਵਿੱਚ ਜਿੱਤੀ ਸੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਜੋ ਆਉਣ ਵਾਲੀ ਸਾਡੀ ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ।